ਸੋਚਿਆ ਸੀ 2 ਮਹੀਨੇ ਪਿੰਡ ਚੱਲਦੇ ਆ, ਨਜ਼ਾਰੇ ਲਵਾਂਗੇ, ਪਰ ਚਾਹ ਖੇਤ ਚਾਹ ਖੇਤ ਰੋਟੀਆਂ, ਇੱਧਰਲੇ ਖੇਤ ਚਾਹ, ਇੱਧਰਲੇ ਖੇਤ ਰੋਟੀ। ਰੋਟੀ ਚਾਹ ਵਾਲਾ ਕੰਮ ਵੀ ਬਈ ਬਹੁਤ ਤਕੜਾ ਗਾ। ਅੱਗੇ ਹੁੰਦਾ ਸੀ ਲੋਕ ਖੇਤ ਚਾਹ ਬਣਾਉਂਦੇ ਸੀ, ਪਰ ਹੁਣ ਸਾਰਾ ਕੁਛ ਆਪਾਂ ਨੂੰ ਪਤਾ ਘਰੋਂ ਹੀ ਜਾਂਦਾ, ਚਾਹ ਘਰੋਂ ਬਣ ਕੇ ਜਾਂਦੀ ਆ ਹਨਾ, ਤੇ ਕਈ ਗੇੜੇ ਲੱਗ ਜਾਂਦੇ ਨੇ, ਪਰ ਇਹਨੂੰ ਕੋਈ ਕੰਮ ਹੀ ਨਹੀਂ ਗਿਣਦਾ ਯਾਰ।
ਸਤਿ ਸ਼੍ਰੀ ਅਕਾਲ ਜੀ। ਬਾਈ ਖੇਤ ਆਇਆ ਸੀ ਚਾਹ ਫੜਾਉਣ। ਖੇਤ ਤੂੜੀ ਬਣਾਈ ਜਾਂਦੇ ਆ, ਦੂਜੇ ਖੇਤ ਕਿਰਪਾਨ ਲੱਗੀ ਕਣਕ ਵੱਢੀ ਜਾਂਦੇ ਆ। ਇਹ ਕੰਮ ਵੀ ਬੜਾ ਸਖਤ ਹੁੰਦਾ ਯਾਰ, ਮਿੱਟੀ ਘੱਟੇ ਵਾਲਾ ਹੁੰਦਾ। ਵੈਸੇ ਸੋਚਣ ਵਾਲੀ ਗੱਲ ਆ, ਅੱਗੇ ਹੱਥੀਂ ਕਣਕ ਵੱਢਦੇ ਸੀ, ਬਾਅਦ ਚ ਤੂੜੀ ਬਣਾਉਂਦੇ ਸੀ। ਉਹ ਬਈ ਕੰਮ ਬਹੁਤ ਮਿਹਨਤ ਦਾ ਸੀ, ਪਰ ਐਂ ਆ ਵੀ ਉਹ ਤੂੜੀ ਤਾੜੀ ਚ ਇੰਨੀ ਮਿੱਟੀ ਘੱਟਾ ਨਹੀਂ ਆਉਂਦਾ ਸੀਗਾ। ਪਰ ਹੁਣ ਆਹ ਦੇਖ ਲਓ ਕਿੰਨਾ ਘੱਟਾ ਨਿਕਲਦਾ ਗਾ। ਨਾ ਉਦੋਂ ਐਂ ਕੋਈ ਛੱਡਦਾ ਸੀ, ਤੂੜੀ ਜ਼ਿਆਦੇ ਬਣਦੀ ਸੀ ਉਦੋਂ। ਮਸ਼ੀਨਾਂ ਨਾਲ ਤੂੜੀ ਘੱਟ ਬਣਦੀ ਆ। ਹੁਣ ਤਾਂ ਆਪਣੇ ਪਸ਼ੂ ਵੀ ਇਦਾਂ ਦੇ ਹੀ ਹੋ ਗਏ ਬਈ। ਪਹਿਲਾਂ ਕਈ ਘਰ ਤੂੜੀ ਨਹੀਂ ਬਣਾਉਂਦੇ ਸੀ ਇਹਦੇ ਨਾਲ, ਮਸ਼ੀਨਾਂ ਨਾਲ, ਪਰ ਹੁਣ ਦੇਖੋ ਦੇਖੀ ਸਾਰੇ ਹੀ ਬਣਾਉਣ ਲੱਗ ਪਏ। ਉਹ ਦੇਖ ਲਓ ਕਿੰਨੀਆਂ ਮਸ਼ੀਨਾਂ ਚੱਲਦੀਆਂ। ਕੰਮ 10 ਦਿਨਾਂ ਚ ਨਿਬੜ ਜਾਣਾ ਬਈ, 10 ਦਿਨਾਂ ਚ। ਆਹ ਚੱਲੀ ਜਾਂਦੀ, ਆਹ ਚੱਲੀ ਜਾਂਦੀ, ਆਹ ਚੱਲੀ ਜਾਂਦੀ, ਇੱਕ ਆਹ ਚੱਲੀ ਜਾਂਦੀ, ਇੱਕ ਆਹ ਚੱਲੀ ਜਾਂਦੀ। ਇੱਥੇ ਇੱਥੇ ਹੀ ਸੱਤ ਮਸ਼ੀਨਾਂ ਚੱਲੀ ਜਾਂਦੀਆਂ ਬਈ। ਹਿਲਦਾ ਹੀ ਬੜਾ ਯਾਰ। ਕਿੰਨਾ ਮਾਡਲ ਆ ਬਈ? ਹੈਂ? ਕਿੰਨਾ ਮਾਡਲ ਆ?
16 ਮਾਡਲ ਆ ਯਾਰ ਮੈਨੂੰ ਲੱਗਦਾ।
16 ਮਾਡਲ?
ਹਾਂ। ਲਿਖਿਆ ਹੋਣਾ।
ਨਹੀਂ, ਨਹੀਂ।
ਵਧੀਆ ਖਿੱਚੀ ਜਾਂਦਾ ਬਈ। ਕਿੰਨੀਆਂ ਟਰਾਲੀਆਂ ਬਣਾ ਦਿੰਦਾ ਦਿਹਾੜੀ 'ਚ?
ਕੰਮ ਚੱਲੇ ਤੇ ਆ, ਕੱਲ 13 ਬਣਾ ਗਿਆ। ਮੈਂ ਤਾਂ 18 19 ਬਣਾ ਦਿੰਦਾ।
18 19 ਦਿਹਾੜੀ 'ਚ। ਇਹ ਛੋਟੀ ਮਸ਼ੀਨ ਆ?
ਕਿਵੇਂ? ਨਹੀਂ, ਕਈ ਇਹ ਤੋਂ ਟਰੈਕਟਰ ਥੋੜਾ ਵੱਡਾ ਵੀ ਹੁੰਦਾ ਵੇਖ ਲਾ।
ਅੱਛਾ। ਕਿੰਨਾ ਟਾਈਮ ਹੋ ਗਿਆ ਬਾਈ?
ਹੈਂ?
ਕਿੰਨਾ ਟਾਈਮ ਹੋ ਗਿਆ ਮਸ਼ੀਨ ਲਈ ਨੂੰ?
ਇਹ ਵੀ 16 ਮਾਡਲ, ਇਹ 12 ਮਾਡਲ ਆ।
12 ਦੀ ਲਈ ਆ ਤੁਹਾਡੀ?
ਹਾਂ।
ਵਧੀਆ ਕੰਮ ਮੋੜ ਤੇ ਹੋਣੇ ਫਿਰ ਤਾਂ। ਆ ਰੱਖ ਦੀ ਗਲਾਸ ਨੂੰ।
ਕੋਈ ਨੀ।
ਬਾਈ ਕਹਿੰਦਾ 18 19 ਟਰਾਲੀਆਂ ਬਣਾ ਦਿੰਦੇ ਆ ਦਿਹਾੜੀ ਦੀਆਂ, ਜਦੋਂ ਵਧੀਆ ਕੰਮ ਚੱਲੇ। ਵੈਸੇ ਆਂਦਾ ਕੱਲ ਤਾਂ 13 ਹੀ ਬਣੀਆਂ। ਇਹ ਗੱਲ ਆ, ਬਾਈ ਨੇ ਚਾਹ ਤੇ ਵੀ ਨਹੀਂ ਰੋਕੀ। ਚਾਹ ਵੀ ਬਾਈ ਉਵੇਂ ਪੀਂਦਾ। ਇਹ ਹੁੰਦੀ ਆ ਮਿਹਨਤ ਬਾਈ, ਜਦੋਂ ਮਸ਼ੀਨਾਂ ਜ਼ਿਆਦੇ ਹੋਣ, ਕੰਮ ਵੀ ਜ਼ਿਆਦੇ ਹੋਵੇ ਤੇ ਅਗਲਾ ਆਂਦਾ ਛੇਤੀ ਛੇਤੀ ਰਕਬਾ ਆਪਣਾ ਨਿਬੇੜੀਏ, ਕਿਉਂਕਿ ਆਹ 10 ਕੁ ਦਿਨ ਹੀ ਹੁੰਦੇ ਮਿਹਨਤ ਦੇ। ਓਏ ਓਏ, ਇਹਨੂੰ ਰੋਕੀ, ਓ ਰੋਕੀ, ਰੋਕੀ, ਰੋਕੀ। ਹਾਂ। ਚਲੋ ਯਾਰ, ਆਉਂਦੇ ਮੋਟਰਸਾਈਕਲ ਦਾ ਤੇਲ ਖਤਮ ਹੋ ਗਿਆ।
ਉਹ ਇਹ ਨਹੀਂ, ਇਹ ਲਈ ਫਰੀ ਦਾ, ਇਹ ਕੰਮ ਨਹੀਂ ਕਰਦੀ।
ਸਹੀ ਹੈ।
ਹੋ ਗਈ ਕੇਤਲੀ ਖਾਲੀ?
ਹਾਂ।
ਜਾਂ ਫਿਰ ਲੈ ਜਾ।
ਇਹ ਬਾਅਦ ਚ ਲੈ ਯਾਰ, ਇੱਥੇ ਹੀ ਰੱਖ ਲੈ ਕੇਤਲੀ।
ਆ ਮੋਬਾਈਲ।
ਅਗਲੀ ਵਾਰੀ ਲੈ ਜਾਵਾਂਗੇ।
ਆ ਮੋਬਾਈਲ।
ਆ ਪਾਣੀ ਲੈ ਜਾ।
ਲੀਟਰ ਚਿੱਟੀ ਕੇਤਲੀ ਚ ਪਿਆ ਸ਼ੀਸ਼ਿਆਂ ਦੇ ਅੰਦਰ।
ਕਹਿਣ ਵੀ ਲੈ ਚੱਲਵਾ ਮੋਟਰਸਾਈਕਲ ਨਹੀਂ, ਤੇਲ ਪਾ ਕੇ ਲਿਆਵਾਂਗੇ। ਹੈਂ?
ਆ ਜਾ।
ਹੋਰ ਫਿਰ?
ਠੀਕ ਹੈ, ਵਧੀਆ।
ਕੋਈ ਨਵੀਂ ਤਾਜੀ? ਵੱਢ ਵੁੱਢ ਲਿਆ?
ਹਾਂ, ਵੱਢੇ।
ਚਲ ਠੀਕ ਹੈ।